ਲਾਈਵ ਵਾਲਿਆ ਇੱਧਰ
ਕਰਦਾ ਧੱਕ ਤਾਂ ਪੈਣੀ ਐ, ਧੱਕ ਤਾਂ ਪੈਣੀ ਐ। ਜਿੱਤ ਹਾਰ, ਜਿੱਤ ਹਾਰ, ਜਿੱਤ ਹਾਰ, ਜਿੱਤ
ਕਬੱਡੀ, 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 ਕਬੱਡੀ।
ਜਿੱਤ ਹਾਰ ਨੇ। ਚਾਰਾਂ ਵਿੱਚ ਦੇਖਾਂਗੇ ਹੁਣ ਕੌਣ। ਆਹ ਵੇਖੋ ਸਾਹਮਣੇ, ਓ ਵਾਹ ਗੱਭਰੂਆ, ਓ ਵਾਹ ਗੱਭਰੂਆ, ਕਿ ਸਿੱਟ ਕੇ ਕਿੱਕਰ ਦਾ ਮੋਛਾ, ਉਹ ਗੱਭਰੂ ਨੇ ਰੇਲ ਰੋਕ ਲਈ। ਸਿੱਟ ਕੇ ਕਿੱਕਰ ਦਾ ਮੋਛਾ, ਗੱਭਰੂ ਨੇ ਰੇਲ ਰੋਕ ਲਈ। ਵਾਹ ਮੁੰਡਿਆ, ਨਹੀਂ ਉਹਦੀ ਸ੍ਰੀ ਆਲਮਗੀਰ ਸਾਹਿਬ ਦੀ ਧਰਤੀ, ਕਹਿੰਦੇ ਟਰੈਕਟਰਾਂ ਦਾ ਜੇਤੂ, ਬੁਲਟਾਂ ਦਾ ਜੇਤੂ ਜਸ਼ਨ ਭਲਵਾਨ ਤੇ ਪਾਲਾ ਘਲੋਟੀ ਵਰਗੇ ਖਿਡਾਰੀ। ਪਰ ਆਹ ਦੇਖੋ ਪਹਿਲੀ ਰੇਡ ਪੈ ਗਈ ਹੈ। ਲੈ ਵੀ ਜੱਸਿਆ, ਕਰਦੇ ਗੱਲ ਪਹਿਲੀ ਰੇਡ ਉੱਤੇ।
ਲਓ ਸਾਹਮਣੇ ਕਹਿੰਦੇ ਕਬੱਡੀ ਜੱਸਾ ਪਾਉਣ ਦੇ ਲਈ ਵਧਿਆ ਹੋਇਆ। ਹੁਣ ਕਹਿੰਦੇ ਤਲਵਣ ਦੀ ਟੀਮ ਵੱਲੋਂ ਕਬੱਡੀ ਪੈ ਗਈ ਹੈ। ਲੈ ਵੀ ਚੰਦੋ ਵਾਲਿਆ, ਤੇਰੀਆਂ ਵੀ ਯਾਰੀਆਂ ਖੱਟੀਆਂ ਹੋਈਆਂ ਨੇ। 7 ਤਰੀਕ ਕਹਿੰਦੇ ਤੁਹਾਡੇ ਪਿੰਡ ਦੇ ਲਾਗੇ ਕਹਿੰਦੇ ਰੁਪਾਲ ਹੇੜੀ ਦਾ ਮੇਲਾ। ਪਰ ਕਹਿੰਦੇ ਦੂਜੇ ਪਾਸੇ ਕਹਿੰਦੇ ਟਰਾਈ ਤੇ ਸੋਹਣੀ ਕਰੀ ਹੈ ਤਲਵੰਡੀ ਵਾਲੇ ਨੇ, ਪਰ ਪੁਆਇੰਟ ਕਹਿੰਦੇ ਤਲਵਣੀਆਂ ਜੋੜ ਗਿਆ। ਆਹ ਮੁੰਡੇ ਨੇ 2 ਦਿਨ ਲਗਾਤਾਰ ਬੈਸਟ ਬਣ ਗਿਆ। ਜੇ ਅੱਜ ਬੈਸਟ ਬਣਦਾ ਤੇ ਕਹਿੰਦੇ ਹੈਟ੍ਰਿਕ ਲੱਗ ਜਾਣੀ ਹੈ, ਫਿਰ 3 ਦਿਨ ਦਾ ਰਿਕਾਰਡ ਬਣ ਜਾਣਾ ਹੈ ਵੀ 3 ਦਿਨ ਖੇਡਿਆ, ਤਿੰਨੇ ਦਿਨ ਬੈਸਟ ਬਣਿਆ। ਦਵਿੰਦਰ ਚੰਦ ਉਹਨਾਂ ਦੇ ਨਾਲ, ਪਾਲੇ ਘਲੋਟੀ ਦਾ ਪਿਆਰਾ ਜੀਤੂ ਬਹੇੜ ਨੇ, ਸੋਨੀ ਕਲਾਉਡ ਉਹਨਾਂ ਦੇ ਨਾਲ ਯਾਰੀਆਂ ਨੇ ਮੁੰਡੇ ਪੁਆਧ ਵਾਲਿਆਂ ਦੇ ਨਾਲ ਵੀ ਅੱਜ। ਪਰ ਦੂਜੇ ਪਾਸੇ
ਓ ਵਾਹ ਗੁੱਡੂਆ, ਵਾਹ ਗੱਭਰੂਆ, ਵਾਹ ਗੱਭਰੂਆ, ਸਿਰਾ, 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 ਅੱਤ ਕੋਕਾ ਕਿੱਲ ਗੜਤਾ।
ਇਹ ਤਾਜ ਕਹਿੰਦੇ ਜੱਫਾ ਲਾ ਗਿਆ। ਇਹ ਦੁਆਬੇ ਵਾਲਾ ਦੁਨੀਆ ਨਚਾ ਗਿਆ, ਤਾਜ ਜੱਫਾ ਲਾ ਗਿਆ।
ਤਾਜ ਜੱਫਾ ਲਾ ਗਿਆ। ਢੰਡੋਲੀ ਤੇ ਝਾੜ ਸਾਹਿਬ ਦੀਆਂ ਟੀਮਾਂ ਆ ਜਾਣ ਜਲਦੀ ਦੇ ਨਾਲ। ਅੱਜ ਤੇਜੀ ਯੂਕੇ ਤਾਰਾ ਲੋਹਗੜ੍ਹ ਹੋਣਾਂ ਵੱਲੋਂ, ਜੱਸੀ ਹੋਣਾਂ ਵੱਲੋਂ ਕਹਿੰਦੇ ਮੇਰੇ ਵੀਰੇ ਭੀਰੀ ਢੈਪੀ ਦੇ ਫਾਦਰ ਸਾਹਿਬ ਦਾ 21,000 ਦੀ ਨਗਦ ਰਾਸ਼ੀ ਨਾਲ ਮਾਣ ਸਨਮਾਨ ਕੀਤਾ ਜਾਣਾ ਹੈ।
ਜਗਜੀਤ
ਨਾਲ ਹੀ ਦੀਪਾ ਯੂਕੇ, ਉਹਨਾਂ ਵੱਲੋਂ ਵੀ 11,000 ਦਾ ਯੋਗਦਾਨ ਹੈ। ਔਰ ਨੀਲਾ ਕੈਨੇਡਾ, ਗਗਨ ਚੂੜਚੱਕ ਕੈਨੇਡਾ, ਗੁਰਮੀਤ ਗਿੱਲ ਕੈਨੇਡਾ, ਪ੍ਰਿੰਸ ਜਾਰਜ ਵਾਲੇ ਭਰਾ ਸਾਡੇ ਯਾਰੀ ਆ ਕਹਿੰਦੇ ਪੱਪੀ ਬੁੱਟਰ ਦੇ ਨਾਲ 21,000 ਦੇ ਵੱਡੇ ਯੋਗਦਾਨ ਨੇ। ਆਹ ਸਿਕੰਦਰ ਪਹਿਲਵਾਨ ਦਾ ਪੋਤਾ ਇਸ ਵੇਲੇ ਕਹਿੰਦੇ ਕਬੱਡੀ ਪਾ ਰਿਹਾ ਹੈ, ਜਿੱਥੇ ਪੱਬ ਧਰਦਾ ਹੈ, ਧਰਤੀ ਵੀ ਨੀਵੀਂ ਹੁੰਦੀ ਹੈ। ਆਹ ਦੇਖੋ ਸਾਹਮਣੇ ਕਿ ਨਿੱਭ ਦੀ ਜ਼ਮੀਨ ਹੈ, ਇਹਨਾਂ ਤੋਂ ਰੱਖੇ ਪੱਬਾਂ ਤੋਂ ਪਹੁੰਚੇ ਨੇ ਖਿਡਾਰੀ ਅੱਜ ਚੋਟੀ ਦੀ ਕਲੱਬਾਂ ਚੋਂ। ਕਿਹਨੇ ਆ ਰਿਹਾ ਹਨੇਰੀ ਵਾਂਗ ਵਗਣਾ ਕਿ ਖਾਧੀਆਂ ਖੁਰਾਕਾਂ ਦਾ ਹੈ ਅੱਜ ਪਤਾ ਲੱਗਣਾ।
ਕਿ ਖਾਧੀਆਂ ਖੁਰਾਕਾਂ ਦਾ ਅੱਜ ਪਤਾ ਲੱਗਣਾ।
ਖਾਧੀਆਂ ਖੁਰਾਕਾਂ ਕਿਹਨੇ ਮਾਰੇ ਨੇ ਉਹ ਡੰਡ ਬਈ। ਸੁੱਖੀ ਯਾਰ ਅੱਜ ਕਿਹੜਾ ਕਿਹਦੀ ਲਾਊ ਕੰਡ ਬਈ, ਕਿਹਨੂੰ ਇੰਗਲੈਂਡ ਤੇ ਕੈਨੇਡਾ ਲਈ ਸੱਦਣਾ ਕਿ ਖਾਧੀਆਂ ਖੁਰਾਕਾਂ ਦਾ ਹੈ
ਅੱਜ ਪਤਾ ਲੱਗਣਾ ਹੈ, ਕਿ ਖਾਧੀਆਂ ਖੁਰਾਕਾਂ ਦਾ ਅੱਜ ਪਤਾ ਲੱਗਣਾ ਹੈ। ਇੱਕ ਪਾਸੇ ਕਹਿੰਦੇ ਫੋੜਾਂ ਦਾ ਜੇਤੂ ਆ, ਉਹ ਤਲਵੰਡੀ ਵਾਲਾ ਕਰਦਾ ਟਰਾਈ, ਪਰ ਦੂਜੇ ਪਾਸੇ ਢੰਡੋਲੀ ਤੇ ਝਾੜ ਸਾਹਿਬ ਆ ਜਾਵੇ, ਢੰਡੋਲੀ ਤੇ ਝਾੜ ਸਾਹਿਬ, ਇਹ ਟੀਮਾਂ ਵੀ ਲਾਗੇ ਆ ਜਾਣਗੀਆਂ ਬਿਨਾਂ ਕਿਸੇ ਦੇਰੀ ਤੋਂ। ਮੈਚ ਉਹ ਵੀ ਸਿਰੇ ਦਾ ਹੋਵੇਗਾ। ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਪਾਲਾ ਘਲੋਟੀ ਪਿੰਡ ਵਾਲਾ, ਰਾੜਾ ਸਾਹਿਬ ਦਾ ਕਹਿੰਦੇ ਇਲਾਕਾ ਗੱਭਰੂ ਦਾ, ਸੁੱਖ ਪੰਧੇਰ ਘਲੋਟੀ ਵਾਲਾ ਵੀ ਵੱਡਾ ਥੰਮ ਪ੍ਰਮੋਟਰ ਹੈ, ਟੌਪ ਦੀ ਕਬੱਡੀ ਖੇਡੀ ਹੈ ਤੇ ਕਹਿੰਦੇ ਘਲੋਟੀ ਦੇ ਵੀ ਕਹਿੰਦੇ ਨਾਮ ਪਹਿਲੀਆਂ ਤੋਂ ਚੱਲਿਆ ਤੇ ਘਲੋਟੀ ਪਿੰਡ ਦੇ ਕਹਿੰਦੇ ਰਿਕਾਰਡ ਬੋਲਦੇ ਨੇ, ਪਰ ਅਗਲੀ ਕਬੱਡੀ ਜੱਸਾ ਪਾਉਣ ਦੇ ਲਈ ਆ ਗਿਆ।
ਢੰਡੋਲੀ ਤੇ ਝਾੜ ਸਾਹਿਬ ਦੀ ਟੀਮ ਆ ਜਾਏ ਅਗਲੇ ਮੈਚ ਦੇ ਲਈ। ਨੋਨੀ ਕੁਠਾਲਾ ਵੀ ਸਾਡਾ ਵੀਰ ਤਿਆਰ ਰਵੇ। ਢੰਡੋਲੀ ਤੇ ਝਾੜ ਸਾਹਿਬ, ਉਧਰ ਪਵਨ ਗਰਚਾ, ਰਿੱਕੀ ਜਨੌਲ, ਗੋਰਾ ਬੱਦੋਵਾਲ, ਜੱਸੀ ਨਵਾਂ ਸ਼ਹਿਰ, ਸਨੀ ਖੱਟੜਾ, ਸਨੀ ਰਾਜਪੂਤ ਤੇ ਨਾਲ ਹੀ ਗੋਪੀ ਸੀਲੋਂ। ਇਹ ਭਰਾ ਵੀ ਵੱਡੇ ਭਰਾ ਜਿਹੜੇ ਵਿਸ਼ੇਸ਼ ਤੌਰ ਤੇ ਅੱਜ ਯਾਰੀਆਂ ਪੁਗਾਉਣ ਲਈ ਪੁੱਜੇ ਐ। ਬਹੁਤ ਬਹੁਤ ਧੰਨਵਾਦ। ਜੱਗੀ ਤੇਜੀ ਵੀਰ ਵੱਲੋਂ ਆਹ ਰੇਡ ਉੱਤੇ ਕਹਿੰਦੇ 100 ਦੇ ਮਾਣ ਦਿੱਤੇ ਜਾਣਗੇ, 100 ਦੇ ਮਾਣ ਦਿੱਤੇ ਜਾਣਗੇ। ਆਓ ਸਾਹਮਣੇ ਕਹਿੰਦੇ ਵੀ ਜਸ਼ਨ ਭਲਵਾਨ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ ਹੋਇਆ ਕਿ ਵਧਿਆ ਕਰ ਤੂੰ ਅੱਗੇ ਨੂੰ, ਨਾ ਪੈਰ ਪਿੱਛੇ ਨੂੰ ਧਰਿਆ ਕਰ, ਕਿ ਖੇਡ ਕਿਸੇ ਦੀ ਦੇਖ ਕੇ ਨਾ ਤੂੰ ਅੰਦਰੋਂ ਅੰਦਰੀ ਸੜਿਆ ਕਰ। ਬਣਨਾ ਜੇ ਹਰਜੀਤ ਬਰਾੜ ਦੇ ਵਾਂਗਰਾ ਤਾਂ ਨਿੱਤ ਮਿਹਨਤਾਂ ਕਰਿਆ ਕਰ, ਤਾਂ ਨਿੱਤ ਮਿਹਨਤਾਂ ਕਰਿਆ ਕਰ। ਜਿਹੜੇ ਮਿਹਨਤ ਕਰਦੇ ਆ, ਕੋਚਾਂ ਦੀਆਂ ਮਾਰਾਂ ਖਾਂਦੇ ਆ, ਉਹ ਤਕੜੇ ਹੁੰਦੇ ਆ, ਉਹ ਸਿਰਾ ਲਾਉਂਦੇ ਆ ਕਿ ਮਿਹਨਤ ਮੇਰੀ ਤੇ ਰਹਿਮ ਤੇਰੀ, ਸੁਣ ਸਾਹਿਬ ਸੁਣ ਸਾਈਆਂ, ਧਰਮ ਕਰਮ ਦੇ ਲੇਖੇ ਲਾਵੀਂ ਮੇਰੀਆਂ ਨੇਕ ਕਮਾਈਆਂ, ਤੇਰੇ ਦਰ ਤੇ ਆਣ ਖੜੇ ਆ, ਝੋਲੀਆਂ ਨੇ ਫੈਲਾਈਆਂ, ਕਰਦੇ ਮਹਿ ਟਿਵਾਣੇ ਉੱਤੇ ਤੇਰੇ ਹੱਥ ਵਡਿਆਈਆਂ, ਤੇਰੇ ਹੱਥ ਵਡਿਆਈਆਂ। ਪਾਲੇ ਦੀ ਰੇਡ ਤੇ ਬੋਲ ਜੱਸੇ ਦੇ।
ਲਓ ਸਾਹਮਣੇ ਪਾਲਾ ਕਹਿੰਦੇ ਘਲੋਟੀ ਪਿੰਡ ਵਾਲਾ, ਇੱਕ ਪਾਲਾ ਜਲਾਲਪੁਰੀਆ ਦੁਨੀਆ ਦਾ ਬ੍ਰਾਂਡ ਹੈ, ਜਿਹਦੀ ਦੁਨੀਆ ਕਹਿੰਦੇ ਜੱਫਿਆਂ ਦੀ ਦੀਵਾਨੀ ਹੈ। ਆ ਵੀ ਚੜ੍ਹਦੀ ਬਰੇਸ ਦਾ ਮੁੱਛ ਫੁੱਟ ਗੱਭਰੂ ਤੇ ਪਾਪਾ ਰੇਡਾਂ ਲੈਂਦਾ ਮੇਲਾ ਲੁੱਟ ਗੱਭਰੂ। ਲਓ ਸਾਹਮਣੇ ਪਾਲਾ ਕਹਿੰਦੇ ਘਲੋਟੀ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਪਰ ਦੂਜੇ ਪਾਸੇ ਪਹਿਲਾਂ ਵੀ ਆਹ ਗੱਭਰੂ ਨੇ ਕਹਿੰਦੇ ਦੁਨੀਆ ਨਚਾਈ ਹੈ, ਪਹਿਲਾਂ ਵੀ ਕਹਿੰਦੇ ਆਹ ਲਵਲੀ ਹੈ, Talwan ਦੀ ਧਰਤੀ ਹੈ ਜਿੱਥੋਂ ਦਾ।
500 ਰੁਪਿਆ ਤੇਜੀ ਯੂਕੇ ਵੱਲੋਂ 500 ਹੈ। ਤੇਜੀ ਯੂਕੇ ਦਾਰਾ ਲੋਹਗੜ੍ਹ ਕਹਿੰਦੇ 500 ਹੈ, 500 ਹੈ। ਆਓ ਸਾਹਮਣੇ ਜੱਫੇ ਤੋਂ ਖੁਸ਼ ਹੋ ਕੇ 500 ਦੇ ਮਾਣ ਦਿੱਤੇ ਜਾ ਰਹੇ ਆ। ਤੇਜੀ ਯੂਕੇ ਵਾਲਾ ਭਰਾ ਸਾਡਾ ਅੱਜ ਦੇ ਕਬੱਡੀ ਕੱਪ ਲਈ ਵੱਡਾ ਯੋਗਦਾਨ ਹੈ, ਵੱਡਾ ਯੋਗਦਾਨ ਹੈ ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਜਸ਼ਨ ਸ੍ਰੀ ਆਲਮਗੀਰ ਸਾਹਿਬ ਦੀ ਧਰਤੀ ਦਾ। ਇਸ ਵੇਲੇ ਹਲਕੇ ਹਲਕੇ ਕਦਮ ਵਿਰੋਧੀਆਂ ਦੇ ਪਾੜੇ ਵੱਲ ਨੂੰ ਵਧਾਏ ਹੈ।
ਇਹ ਜਦੋਂ ਓਮਸਿਆ ਮੈਚ ਅੜ ਜਾਵੇ, ਇਹ 4x4 ਹੈ, ਇਹ ਫਿਰ ਫੇਰ ਫੇਰ ਕੇ ਲਗਾਤਾਰ ਪਾ ਦਿੰਦਾ। ਇਹ ਕਹਿੰਦੇ ਸਿਕੰਦਰ ਸਿੰਘ ਪਹਿਲਵਾਨ ਦਾ ਪੁੱਤਰ ਹੈ। ਗੌਰਵਾ 2 ਜਨਵਰੀ ਵੱਡੀ ਮੁਬਾਰਕਬਾਦ ਹੈ। ਮਲੇਰਕੋਟਲੇ ਦੇ ਕਹਿੰਦੇ ਖੇਡ ਸਟੇਡੀਅਮ ਦੇ ਵਿੱਚ ਨਵੀਂ ਥਾਰ ਦਿੱਤੀ ਜਾਣੀ ਹੈ ਯਾਰਾਂ ਮਿੱਤਰਾਂ ਵੱਲੋਂ। ਤੇ ਸਿੱਖ ਖੇਡਾਂ ਗੇਮਾਂ ਕਹਿੰਦੇ ਹੋਣੀਆਂ ਨੇ ਨਿਊਜ਼ੀਲੈਂਡ ਦੀ ਧਰਤੀ ਦੇ ਉੱਪਰ, ਫੇਰ ਗੌਰਵ ਉੱਥੇ ਪੁੱਜੂਗਾ। ਪਾਪਾ ਮੋਹ ਵਾਲਿਆਂ ਦੀਆਂ ਗੱਲਾਂ ਚੱਲਦੀਆਂ ਨੇ, ਬਿੱਲੇ ਉਹਨਾਂ ਦੀ ਗੱਲ ਹੁੰਦੀ ਹੈ ਤੇ ਕਾਲਾ ਕਹਿੰਦੇ ਗੋਲਗੜ੍ਹ ਤੇ ਟੀਮ ਅੱਜ ਫੇਰ ਫਸਟ ਹੈ, ਕਿਉਂਕਿ ਕਹਿੰਦੇ ਪਾਪਾ ਮੋਹ ਵਾਲਾ, ਬਿੱਲਾ ਦੁਸਾਂਝਾ ਵਾਲਾ, ਕਾਲਾ ਗੋਲਗੜ੍ਹ ਮਾਣ ਕਰਦਾ ਹੈ।
ਪਰ ਇੱਧਰ ਪ੍ਰਤਾਪ ਹੈ, ਪ੍ਰਤਾਪ ਹੈ ਕਹਿੰਦੇ ਕੜਿਆਣੇ ਵਾਲਾ ਮਾਣ ਕਰਦਾ ਕਹਿੰਦੇ ਬੂਟਾ ਖਾ ਕੇ ਇਸ ਨੌਜਵਾਨ ਦੀ ਖੇਡ ਉੱਤੇ। ਲਓ ਮੇਜਰ ਕਬੱਡੀ ਕੱਪ ਤਰਲੋਚਨ ਸਿੰਘ ਜੀ ਤੋਚੀ USA ਔਰ ਅਮਰੀਕ ਮੁੰਡੀ ਕੈਨੇਡਾ ਉਹਨਾਂ ਵੱਲੋਂ ਕਰਵਾਇਆ ਜਾ ਰਿਹਾ 27 ਫਰਵਰੀ ਨੂੰ ਪਿੰਡ ਕੱਦੋਂ ਦੀ ਧਰਤੀ ਮੇਜਰ ਕਬੱਡੀ ਕੱਪ ਤਰਲੋਚਨ ਤੋਚੀ USA ਔਰ ਅਮਰੀਕ ਸਿੰਘ ਜੀ ਮੁੰਡੀ ਕੈਨੇਡਾ। ਇਹ ਵੀ ਨੋਟ ਕਰਨਾ ਆਪਾਂ, 27 ਫਰਵਰੀ ਹੋਣੀ ਹੈ ਕੱਦੋਂ ਦੇ ਕਬੱਡੀ ਕੱਪ ਦੀ। 12, 13, 14, 15 ਦਸੰਬਰ ਸੁਹਾਣੇ ਪਿੰਡ 'ਚ ਮੋਟਰਸਾਈਕਲ ਕਹਿੰਦੇ ਚਾਲਾ ਵਾਂਗੂ ਵੰਡੇ ਜਾਣੇ ਆ। ਮਿੰਦਰ ਸਿੰਘ ਜੀ ਸੁਹਾਣਾ ਕਹਿੰਦੇ ਹਰ ਇੱਕ ਬੇੜ ਦੇ ਵਿੱਚ ਬੈਸਟਾਂ ਨੂੰ ਸਾਈਕਲ। ਪਰ ਸਾਹਮਣੇ ਵੇਖਦੇ ਆ ਵੀ ਇਧਰਲੇ ਪਾਸੇ ਪੈਂਦੀ ਹੋਈ ਰੇਡ, ਵਾਹ ਗੱਭਰੂਆ ਨਹੀਂ ਉਹ ਰੀਸਾਂ।
ਤੇ ਕਹਿੰਦੇ 15 ਨੂੰ ਨਵੇਂ ਸਵਰਾਜ ਟਰੈਕਟਰ ਦੇਣੇ ਸੁਹਾਣੇ ਦੀ ਧਰਤੀ ਤੇ, ਤੇ 14 ਨੂੰ ਬੁਲਟ ਮੋਟਰਸਾਈਕਲਾਂ ਦੀ ਕਹਿੰਦੇ ਏਜੰਸੀ ਲੱਗ ਜਾਣੀ ਹੈ, ਉਹ ਵੀ ਪੁਆਧ ਇਲਾਕੇ ਦਾ ਕਹਿੰਦੇ ਵੱਡਾ ਮੇਲਾ ਹੋਵੇਗਾ। ਧੰਨ ਧੰਨ ਕਹਿੰਦੇ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੀ ਕਹਿੰਦੇ ਚਰਨ ਛੋਹ ਪ੍ਰਾਪਤ ਧਰਤੀ ਸੁਹਾਣੇ ਦੀ ਧਰਤੀ ਤੇ ਕਹਿੰਦੇ ਟਾਈਮ ਕੱਢ ਕੇ ਪੁੱਜਿਓ। ਪਰ ਦੂਜੇ ਪਾਸੇ ਪਹਿਲਵਾਨਾਂ ਦਾ ਪੁੱਤਰ ਆ, ਇੱਕ ਤਗੜਾ ਨੰਬਰ ਜਸ਼ਨ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ। ਅਗਲੀਆਂ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ ਵੀ ਆਪਾਂ ਬਹਿ ਜਾਈਏ, ਥੋੜਾ ਜਿਹਾ ਆਨੰਦ ਲੈਣ ਦੀਏ ਲੋਕ ਦਰਸ਼ਕ ਵੀਰਾਂ ਨੂੰ। ਅਗਲੀ ਕਬੱਡੀ ਸਵੇਗ ਦਾ ਕਹਿੰਦੇ ਚਿੱਟੀ ਪਿੰਡ ਹੈ, ਜਿੱਥੋਂ ਦਾ ਕਹਿੰਦੇ ਜੱਗਾ ਕਹਿੰਦੇ ਥੰਮ ਜਾਫੀਆ ਖੇਡ ਕਬੱਡੀ ਦਾ, ਜਿੱਥੋਂ ਦਾ ਚਿੱਤਪਾਲ ਚਿੱਟੀ ਵਾਲਾ ਕਦੇ ਕੈਨੇਡਾ ਕਦੇ ਅਮਰੀਕਾ 'ਚ ਕਦੇ ਫੇਰ ਫੇਰ ਕਬੱਡੀਆਂ ਪਾਉਂਦਾ ਉਹਦੇ ਪਿੰਡ ਦਾ। ਪਰ ਆ ਓਮ ਲੱਗਦਾ ਤੇਰੇ ਪਿੰਡ ਦਾ, ਇਹ ਪ੍ਰਤਾਪ ਕਹਿੰਦੇ ਕੜਿਆਣੇ ਵਾਲਾ ਟਰਾਈ ਤੇ ਸੋਹਣੀ ਕਰਦਾ, ਪਰ ਸਵੇਗ ਇੱਕ ਤਗੜਾ ਨੰਬਰ ਆਪਣੀ ਕਹਿੰਦੇ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ।
ਢੰਡੋਲੀ ਤੇ ਝਾੜ ਸਾਹਿਬ ਦੋਨੇ ਟੀਮਾਂ ਨੂੰ ਬੇਨਤੀ, ਆਪਣੇ ਰੇਡਰ ਚੈੱਕ ਕਰ ਲਓ। ਢੰਡੋਲੀ ਤੇ ਝਾੜ ਸਾਹਿਬ ਦੀਆਂ ਟੀਮਾਂ। ਲਓ ਸਾਹਮਣੇ ਪਾਲਾ, ਇੱਕ ਜਲਾਲਪੁਰੀਆ ਪਾਲਾ, ਇੱਕ ਪਾਲਾ ਲੋਹਗੜੀਆ ਕਹਿੰਦੇ ਪ੍ਰਸਿੱਧ ਹੋਇਆ ਹੈ ਮਾਂ ਖੇਡ ਕਬੱਡੀ ਦੇ ਵਿੱਚ। ਪਰ ਇਧਰਲੇ ਪਾਸੇ ਕਹਿੰਦੇ ਵੀ ਆਹ ਘਲੋਟੀ ਵਾਲਾ ਚੜ੍ਹਦੀ ਬਰੇਸ, ਮੁੱਛ ਫੁੱਟ ਗੱਭਰੂ ਕਿ ਪਾ ਪਾ ਕੇ ਰੇਡਾਂ ਲੈਂਦਾ ਮੇਲਾ ਲੁੱਟ ਗੱਭਰੂ, ਕਿ ਪਾ ਪਾ ਕੇ ਰੇਡਾਂ ਮੇਲਾ ਲੈਂਦਾ ਹੈ ਲੁੱਟ ਗੱਭਰੂ। ਪਰ ਸਾਹਮਣੇ ਵੇਖਦੇ ਵੀ ਮੁੰਡਾ ਚੜ੍ਹਦੀ ਜੇ ਬਰੇਸ ਵਾਲਾ ਇਸ ਵੇਲੇ ਤਲਵਣ ਦੀ ਧਰਤੀ ਦਾ ਗੱਭਰੂ ਕਬੱਡੀ ਕਬੱਡੀ ਕਰਦਾ ਹੋਇਆ ਐਨ ਕੰਨੀਆਂ ਤੇ ਕਹਿੰਦੇ ਚੋਟੀ ਦੇ ਲੱਗੇ ਹੋਏ ਆ, ਜਿਹਨੇ ਵੱਡੇ ਵੱਡੇ ਡੱਕੇ ਆ, ਇਹਨਾਂ ਨੇ ਵੱਡੇ ਵੱਡੇ ਡੱਕੇ ਆ। ਪਰ ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਹੈ, ਧਾਵੀ ਦੇ ਹਿੱਸੇ ਹੈ। ਪੈਂਦੀ ਰੇਡ ਪਾਲੇ ਦੀ ਤੇ ਜੱਸਿਆ ਬਣਾ ਦੇ ਗੱਲ ਮੁੰਡੇ ਦੀ।
ਮੈਚ ਹਜੇ ਤੱਕ ਦਰਸ਼ਕ ਵੀਰਿਓ ਇੱਕ ਕਹਿੰਦੇ ਨੰਬਰ ਦੇ ਫਰਕ ਨਾਲ ਖੇਡਿਆ ਜਾ ਰਿਹਾ ਹੈ। ਕਹਿ ਦਈਏ ਵੀ ਲਗਭਗ ਕਹਿੰਦੇ ਮੈਚ ਬਰਾਬਰੀ ਤੇ ਖੇਡਿਆ ਜਾ ਰਿਹਾ ਹੈ। ਤਲਵਣ ਵਾਲਿਓ, ਤੁਸੀਂ ਬੜੀ ਦੂਰੋਂ ਚੱਲ ਕੇ ਦੁਆਬੇ ਤੋਂ ਆਏ ਹੋ, ਤੁਸੀਂ ਸਤਲੁਜ ਪਾਰੋਂ ਕਹਿੰਦੇ ਤੁਹਾਡਾ ਪਿੰਡ ਪੈਂਦਾ ਹੈ। ਕਹਿੰਦੇ ਮੌਸਮ ਦੀਆਂ ਗੱਲਾਂ ਕਹਿੰਦੇ ਖੇਡ ਮੇਲੇ ਦੀਆਂ ਚੱਲਦੀਆਂ ਨੇ। ਆਹ ਕਹਿੰਦੇ ਜੱਫਾ ਲਵਲੀ, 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 ਲਵਲੀ ਇਸ ਸਮੇਂ। ਵਾਹ ਓਏ ਲਵਲੀ ਸਿਆਂ, ਇੱਕ ਫਗਵਾੜੇ ਦੀ ਲਵਲੀ ਯੂਨੀਵਰਸਿਟੀ ਮਸ਼ਹੂਰ ਹੈ, ਪਰ ਇਹ ਲਵਲੀ ਤਲਵਣ ਪਿੰਡ ਵਾਲਾ ਜੱਫਾ ਲਾ ਕੇ ਕਹਿੰਦੇ ਬੱਲੇ ਬੱਲੇ ਕਰਵਾ ਗਿਆ।
ਵਾਹ ਮੁੰਡਿਆ।
ਗੌਰਵ, ਮੁੰਡਿਆਂ ਨੂੰ ਸਮਝਾ ਲਾ, ਮੈਚ ਕੁੰਡੀਆਂ ਤੋਂ ਸਿੰਗ ਵਾਂਗੂ ਫਸ ਗਿਆ ਮੈਚ।
ਇਹ ਖੇਡ ਕਬੱਡੀ ਆ, ਇਹਦੇ ਵਿੱਚ ਪਾਸੇ ਵੀ ਪਲਟ ਜਾਂਦੇ ਹੁੰਦੇ ਆ। ਇਹ ਮਾਂ ਖੇਡ ਕਬੱਡੀ ਹੈ। ਆਹ ਸਾਹਮਣੇ ਵੇਖੋ, ਇਧਰਲੇ ਪਾਸੇ ਕਹਿੰਦੇ ਤਲਵਣ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਪਰ ਦੂਜੇ ਪਾਸੇ ਕਹਿੰਦੇ ਜੇ 21 ਪਾਉਣ ਸ਼ਰੀਕ ਤਾਂ 31 ਪਾਉਣੀ ਪੈਂਦੀ ਹੈ। ਜੇ ਕੋਈ ਖੰਘ ਬਣਾਉਟੀ ਖੰਘੇ ਤਾਂ ਖੰਘ ਹਟਾਉਣੀ ਪੈਂਦੀ ਹੈ। ਦੁਨੀਆ ਐਵੇਂ ਨਹੀਂ ਉਹ ਮੰਨਦੀ, ਖੇਡ ਦਿਖਾਉਣੀ ਪੈਂਦੀ ਹੈ, ਖੇਡ ਦਿਖਾਉਣੀ ਪੈਂਦੀ ਹੈ। ਲਓ ਇਸ ਵੇਲੇ ਕਹਿੰਦੇ ਗੱਭਰੂ ਪ੍ਰਤਾਪ ਹੈ ਕੜਿਆਣੇ ਵਾਲਾ, ਲਾ ਤਕੜਾ ਜਿਹਾ ਫੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ।
ਹੈਲੋ, ਹੈਲੋ, ਬਹੁਤ ਹੀ ਮਾਫੀ ਚਾਹੁੰਦੇ ਹਾਂ ਵੱਡੇ ਵੀਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸ਼੍ਰੋਮਣੀ ਅਕਾਲੀ ਦਲ ਤੋਂ ਵੱਡੀ ਹਾਜ਼ਰੀ ਲੈ ਕੇ ਆਏ ਹੈ ਤੇ ਨਾਲ ਸਾਡੇ ਜਗਜੀਵਨ ਸਿੰਘ ਜੀ ਸੰਗੋਵਾਲ ਆਮ ਆਦਮੀ ਪਾਰਟੀ, ਉਹਨਾਂ ਦੇ ਪੁੱਤਰ ਲਾਡੀ ਸੰਗੋਵਾਲ ਜੀ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਿਆ। ਵੱਡਾ ਧੰਨਵਾਦ। ਮੈਂ ਅਗਲੀ ਗੱਲ ਖੇਡ ਦੇ ਮੈਦਾਨ ਚੋਂ।
ਲਓ ਸਾਹਮਣੇ ਕਹਿੰਦੇ ਜਸ਼ਨ ਪਹਿਲਵਾਨ, ਆਲਮਗੀਰ ਸਾਹਿਬ ਦੀ ਧਰਤੀ ਦਾ ਗੱਭਰੂ, ਇੱਕ ਤਗੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਖਾਤੇ ਜੁੜ ਗਿਆ। ਜੇ ਜੱਫਾ ਕਹਿੰਦੇ ਤਲਵਣ ਵਾਲੇ ਲਾਉਂਦੇ ਨੇ ਤੇ ਜੱਫਾ ਕਹਿੰਦੇ ਬਰਾਬਰ ਆਲਮਗੀਰ ਸਾਹਿਬ ਦੀ ਧਰਤੀ ਦੇ ਨੌਜਵਾਨ ਵੀ ਲਾਉਂਦੇ ਨੇ। ਲਓ ਕਹਿੰਦੇ ਸਵੇਗ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਵਧਿਆ ਹੋਇਆ। ਆਹ ਮੁੰਡੇ ਨੇ ਸੀਜ਼ਨ 'ਚ ਕਹਿੰਦੇ ਦੋ ਟਰੈਕਟਰ ਲਗਾਤਾਰ ਜਿੱਤੇ ਨੇ। ਕਹਿੰਦੇ ਤਲਵੰਡੀ ਦੀ ਧਰਤੀ ਦਾ ਕਹਿੰਦੇ ਗੱਭਰੂ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਅਗਲੀਆਂ ਟੀਮਾਂ ਰੇਡਰਾਂ ਦਾ ਤੇਲ ਪਾਣੀ ਚੈੱਕਅਪ ਕਰ ਲਓ ਬੇਈ ਬਣ ਕੇ। ਆਪਾਂ ਕਹਿੰਦੇ ਟਾਈਮ ਨਾਲ ਕਹਿੰਦੇ ਫਾਈਨਲ ਕਰਾਉਣਾ ਹੈ, ਤਾਂ ਜੋ ਜਿਹੜਾ ਦਰਸ਼ਕ ਵੀਰ ਦੂਰੋਂ ਚੱਲ ਕੇ ਆਇਆ ਨਾ, ਉਹਨੂੰ ਵੀ ਸਵਾਦ ਆਵੇ ਵੀ ਅਸੀਂ ਸ਼ੰਕਰ ਪਿੰਡ ਗਏ ਤੇ ਫਾਈਨਲ ਮੈਚ ਦੇਖ ਕੇ ਆਏ ਆ। ਅਗਲੀ ਕਬੱਡੀ ਜਸ਼ਨ ਪਹਿਲਵਾਨ ਆ ਗਿਆ।
ਜਸ਼ਨ ਭਲਵਾਨ ਕਹਿੰਦੇ ਫਿਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਨੇ, ਚਾਰਾਂ ਵਿੱਚ ਦੇਖਾਂਗੇ ਹੁਣ ਕੌਣ। ਆਹ ਵੇਖੋ ਸਾਹਮਣੇ, ਓ ਵਾਹ ਓ ਗੱਭਰੂਆ, ਓ ਵਾਹ ਓ ਗੱਭਰੂਆ, ਕਿ ਸਿੱਟ ਕੇ ਕਿੱਕਰ ਦਾ ਮੋਛਾ, ਉਹ ਗੱਭਰੂ ਨੇ ਰੇਲ ਰੋਕ ਲਈ, ਸਿੱਟ ਕੇ ਕਿੱਕਰ ਦਾ ਮੋਛਾ, ਗੱਭਰੂ ਨੇ ਰੇਲ ਰੋਕ ਲਈ। ਵਾਹ ਮੁੰਡਿਆ, ਨਹੀਂ ਉਹਦੀ ਸਾਹ।
ਇਹ ਸ਼ੇਰਾ, ਇਹ ਸ਼ੇਰਾ। ਦਰਸ਼ਕ ਵੀਰੋ, ਜੇ ਨਜ਼ਾਰਾ ਇੱਕ ਵਾਰੀ ਲਲਕਾਰਾ ਵੱਡਾ ਸਾਰਾ। ਨੱਚਦਾ ਸ਼ੰਕਰ ਪਿੰਡ ਸਾਰਾ, ਵੱਜਦਾ ਲਲਕਾਰਾ, ਮੇਲਾ ਲੁੱਟ ਕੇ ਲੈ ਗਿਆ ਤਲਵਣ ਪਿੰਡ ਵਾਲਾ ਸ਼ੇਰਾ ਸਾਰਾ। ਐਨ ਕਹਿੰਦੇ ਦੁਨੀਆ, ਦੁਨੀਆ, ਆ ਮੈਚ ਗਰਮ ਹੋ ਗਿਆ। ਉਹ ਪ੍ਰਤਾਪ ਦੀ ਟੱਕਰ, ਇੱਕ ਪਾਸੇ ਜੱਸਾ, ਪ੍ਰਤਾਪ, ਜੱਸਾ, ਪ੍ਰਤਾਪ, ਜੱਸਾ।
ਓਏ ਆਇਆ ਸਵਾਦ ਤੇ ਬਾਈ, ਕੀ ਖਿਆਲ ਆ ਫਿਰ?
ਉਹ ਸ਼ੰਕਰ ਵਾਲਿਓ, ਆਇਆ ਦਾ ਮੁੱਲ ਮੁੜ ਗਿਆ ਤਾਂ ਤਾੜੀ ਵੱਡੀ ਸਾਰੀ ਮਾਰ ਦੋ। ਡਾਕਟਰ ਸਾਹਿਬ, ਇਹ ਟੈਂਕੀ ਵਾਲਾ ਕਬੱਡੀ ਕੱਪ ਹੈ, ਇਹ ਸੰਗਤ ਦਾ ਪਿਆਰ ਹੈ। ਇਹ ਕਹਿੰਦੇ ਵੀ ਨੀਤਾਂ ਨੂੰ ਮੁਰਾਦਾਂ ਹੁੰਦੀਆਂ, ਨੀਤਾਂ ਨੂੰ ਮੁਰਾਦਾਂ, ਨੀਤਾਂ ਨੂੰ ਮੁਰਾਦਾਂ, ਨੀਤਾਂ ਨੂੰ ਮੁਰਾਦਾਂ।
ਏ ਸ਼ੇਰਾ, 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 ਇੱਕ ਵਾਰੀ ਫੇਰ ਸ਼ੇਰਾ, ਸ਼ੇਰਾ, ਕਬੱਡੀ, ਕਬੱਡੀ, ਕਬੱਡੀ। ਆਹ ਟੀਮ ਕਹਿੰਦੇ ਹੈਰੀ ਮੱਲ ਨੇ ਕਹਿੰਦੇ ਸੱਦੀ ਅੱਜ। ਸ਼ੇਰੇ ਦੀ ਟੱਕਰ ਪਾਲੇ ਨਾਲ, ਸ਼ੇਰੇ ਦੀ ਟੱਕਰ ਪਾਲੇ ਨਾਲ, ਸ਼ੇਰੇ ਦੀ ਟੱਕਰ।
ਓ ਪਾਲਾ, ਉਹੀ ਹੈ ਜੀ, ਉਹੀ ਹੈ, ਉਹੀ ਮੁੰਡਾ।
ਆਓ ਦੇਖ ਸਾਹਮਣੇ ਲੋਈਆਂ ਘੁੰਮ ਗਈਆਂ, ਬਾਪੂ ਭੰਗੜੇ ਪਾਉਂਦੇ ਨੇ। ਮੇਲਾ ਕਹਿੰਦੇ ਸ਼ੇਰੇ ਹੋਣੀ ਨਚਾਉਂਦੇ ਨੇ, ਬਾਬੇ ਭੰਗੜੇ ਪਾਉਂਦੇ ਨੇ। ਆਹ ਸਵਾਦ ਆ ਕਬੱਡੀ ਦਾ। ਆਹ ਟੱਕਰ, ਇੱਕ ਪਾਸੇ ਜੱਸਾ, ਇੱਕ ਪਾਸੇ ਤਲਵੰਡੀ ਵਾਲਾ, ਟੱਕਰ ਚੱਕਰ ਟੱਕਰ। ਹਾਇਓ ਮੇਰੇ ਰੱਬਾ, ਲਾ ਕਹਿੰਦੇ ਟਾਈਮ।
ਹਾਏ ਮੇਰੇ ਰੱਬਾ, ਹਾਏ ਮੇਰੇ ਰੱਬਾ। ਹੋ ਕਬੱਡੀ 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 ਕਬੱਡੀ।
ਓਏ ਆਇਆ ਸਵਾਦ ਤੇ ਇੱਕ ਵਾਰੀ
ਉਹ ਅੱਜ ਤਾਂ ਆਵਾਜ਼ ਕਹਿੰਦੇ ਡੇਹਲੋਂ ਤੱਕ ਜਾਂਦੀ ਹੈ ਸੰਗਤ ਦੀ, ਅੱਜ ਤਾਂ ਆਵਾਜ਼ ਮੇਲੇ ਦੀ ਇੱਧਰ ਸਾਹਨੇਵਾਲ ਤੱਕ ਜਾਂਦੀ ਹੈ, ਸਾਹਨੇਵਾਲ ਤੱਕ ਜਾਂਦੀ ਹੈ। ਉਹ ਸ਼ੰਕਰ ਚ ਕਹਿੰਦੇ ਕੀ ਹੋ ਗਿਆ?
ਹੱਲਾ ਗੁੱਲਾ, ਹੱਲਾ ਗੁੱਲਾ, ਕਿ ਕੰਮ ਕਾਰ ਤੇਰਾ ਦੱਸ ਕੀ ਚੋਬਰਾ, ਹੱਲਾ ਗੁੱਲਾ।
ਸਿਰਾ ਹੋ ਗਿਆ, ਹੱਲਾ ਗੁੱਲਾ ਹੋ ਗਿਆ, ਹੱਲਾ ਹੁੱਲਾ ਗਾਖੀ ਦਾ ਕਰਾ ਕੇ ਸੋਹਣਿਆ, ਹੱਲਾ ਗੁੱਲਾ ਹੋਇਆ ਪਿਆ, ਹੱਲਾ ਗੁੱਲਾ ਹੋਇਆ ਪਿਆ। ਜਸ਼ਨ ਦੀ ਰੇਡ, ਜਾਫੀ 4, ਤਿਆਰ ਬਰ ਤਿਆਰ। ਕਬੱਡੀ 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 ਹੋਈ ਪਈ ਹੈ, ਕਬੱਡੀ ਕਬੱਡੀ ਹੋਈ ਪਈ ਹੈ। ਮੈਚ ਕਾਹਦਾ? ਅੱਗ ਨਿਕਲੀ ਪਈ ਹੈ, ਅੱਗ ਨਿਕਲੀ ਪਈ ਹੈ। ਸੰਗਤ ਜੀ, ਆਹ ਫਾਈਨਲ ਵਰਗਾ ਖੇਡਿਆ ਗਿਆ, ਇਦੋਂ ਉੱਪਰ ਕੁਝ ਨਹੀਂ, ਇਦੋਂ ਉੱਤੇ ਕੁਝ ਨਹੀਂ ਕੋ ਸਾਹਿਬ, ਇਦੋਂ ਉੱਪਰ ਕੁਝ ਨਹੀਂ। ਹੋ ਪਈ ਹੋਈ ਰੇਡ
ਐਦੋਂ ਉੱਪਰ ਤੇ ਰੱਬ ਦਾ ਨਾਮ ਆ, ਐਦੋਂ ਉੱਪਰ ਤੇ ਗਰਚਿਆ ਛੱਡਦਾ ਟੈਨਸ਼ਨ, ਰੱਬ ਦਾ ਨਾਮ ਆ। ਅੱਜ ਤੇ ਕਹਿੰਦੇ ਪ੍ਰਮੋਟਰਾਂ ਦਾ ਮੇਲਾ ਚੱਲਦਾ। ਆਹ ਟੀਮ ਕਹਿੰਦੇ ਸੁਖਰਾਏ ਕੈਨੇਡਾ, ਗੋਰਾ ਚੀਮਾ ਪੁਰਤਗਾਲ, ਹਰਦੀਪ ਪੁਰਕ ਤੇ ਨਾਲ ਕਹਿੰਦੇ ਹੈਰੀ ਮੱਲ ਨੇ ਕਹਿੰਦੇ ਤਿਆਰ ਕਰੀ ਹੈ।
ਹੈਰੀ ਮੱਲ ਨੇ ਕਹਿੰਦੇ ਟੀਮ ਤਿਆਰ ਕਰੀ ਹੈ।
ਆ ਰੇਡ
ਉਹ ਜਿਹਨੂੰ ਜਿਹਨੂੰ ਪਤਾ ਲੱਗ ਗਿਆ ਤਾੜੀ ਮਾਰ ਦੋ।
ਜਿੱਤਾਂ ਹਾਰਾਂ ਵਾਲੀ। ਦਰਸ਼ਕ ਵੀਰੋ, ਜੇ ਆਇਆਂ ਦਾ ਮੁੱਲ ਮੁੜ ਗਿਆ, ਜਿੱਤੇ ਭਾਵੇਂ ਕੋਈ ਮਰਜੀ, ਕਬੱਡੀ ਦਾ ਆਨੰਦ ਆ। ਇੱਕ ਵਾਰੀ ਤਾੜੀ ਮਾਰੋ ਯਾਰ ਖੁੱਲ ਕੇ।
ਲਓ ਜਸ਼ਨ ਭਲਵਾਨ, ਕਬੱਡੀ, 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 ਮੇਲਾ ਸ਼ੰਕਰ ਦਾ। ਇੱਕ ਪਾਸੇ ਤਲਵਣ, ਇੱਕ ਪਾਸੇ ਸ੍ਰੀ ਆਲਮਗੀਰ ਸਾਹਿਬ। ਜਿੱਤਣੀ ਕਿਹੜੀ, ਸ਼ੱਕ ਤਾਂ ਰਹਿਣੀ ਆ। ਉਹ ਮੇਲਾ ਸ਼ੰਕਰ ਦਾ, ਧੱਕ ਤਾਂ ਪੈਣੀ ਆ, ਧੱਕ ਤਾਂ ਪੈਣੀ ਆ। ਜਿੱਤ ਹਾਰ, ਜਿੱਤ ਹਾਰ, ਜਿੱਤ ਹਾਰ, ਜਿੱਤ
ਕਬੱਡੀ, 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 ਕਬੱਡੀ। ਓ ਇੱਕ ਵਾਰੀ ਲਾਈਵ ਵਾਲਿਆ, ਲਾਈਵ ਵਾਲਿਆ, ਉੱਧਰ ਦਿਖਾ। ਲਾਈਵ ਵਾਲਿਆ, ਇੱਧਰ ਦਿਖਾ, ਲੋਈਆਂ ਘੁੰਮਦੀਆਂ ਲੋਈਆਂ। ਆ ਬਾਬੇ ਦਿਖਾ, 1 2 3 ਵਾਲਿਆ, ਇੱਕ ਵਾਰੀ ਖੁੱਲ੍ਹ ਕੇ। ਸਵਾ, ਸਵਾ, ਸਕੋਰ, ਸਕੋਰ, ਸਕੋਰ।
ਉਹ ਲੂੰ ਕੰਡੇ ਖੜ੍ਹੇ ਹੋ ਗਏ ਓਏ।
ਬਾਈ ਆਇਆਂ ਦਾ ਮੁੱਲ ਮੁੜ ਗਿਆ ਇੱਕ ਵਾਰੀ ਕਬੱਡੀ ਦੇ ਲਈ।
15 ਨੰਬਰ ਸ੍ਰੀ ਆਲਮਗੀਰ ਸਾਹਿਬ ਦੇ, ਤਲਵਣ ਦੇ 15.5।
ਹੁਣ ਮੇਲਾ ਨੱਚਿਆ, ਹੁਣ ਨੱਚਿਆ। ਆਹ ਟੀਮ, ਆਹ ਮੁੰਡਾ ਖੜ੍ਹਾ ਕਹਿੰਦੇ ਕਬੱਡੀ ਪੇਜ ਵਾਲਾ, ਕਹਿੰਦੇ ਹੈਰੀ ਮੱਲ ਨੇ ਬਣਾਈ ਹੈ। ਸੁੱਖ ਹੋਣਾਂ ਦੀ ਗੱਲਾਂ ਨੇ, ਦਿਲੋਂ ਧੰਨਵਾਦ ਹੈ। ਇਹ ਕਬੱਡੀ ਆ, ਇਹਨੂੰ ਜੇ ਵਧੀਆ ਤਰੀਕੇ ਨਾਲ ਖੇਡੀਏ ਤੇ ਸੋਹਣੀ ਲੱਗਦੀ ਹੈ। ਪਿਆਰ ਨਾਲ ਖੇਡੀਏ, ਖੇਡਦੇ ਵੀ ਮਰਦ ਦਲੇਰ ਹੁੰਦੇ ਨੇ, ਕਿਉਂਕਿ ਜਿੱਤਣਾ ਤੇ ਜਦੋਂ ਦੋ ਮੱਲ ਖਾੜੇ ਦੇ ਵਿੱਚ ਆ ਨਾ, ਜਿੱਤਣਾ ਤੇ ਇੱਕ ਨੇ ਹੁੰਦਾ, ਪਰ ਕਹਿੰਦੇ ਪਿਆਰ ਸਤਿਕਾਰ ਕਰਿਆ ਕਰੀਏ ਆਪਾਂ ਹਰ ਇੱਕ ਦਾ।
ਮੋਨੀ ਆ ਜਾ।
ਹੈਲੋ ਬਾਈ ਜੀ, ਮਾਫੀ ਚਾਹੁੰਦੇ ਹਾਂ, 1 ਮਿੰਟ ਦੇ ਦਿਓ। ਸਾਡੇ ਦਰਮਿਆਨ ਬਹੁਤ ਹੀ ਸਤਿਕਾਰ ਦੇ ਯੋਗ ਸਰਦਾਰ ਮੇਸ਼ਿੰਦਰ ਸਿੰਘ ਜੀ ਗਰੇਵਾਲ ਸ਼੍ਰੋਮਣੀ ਅਕਾਲੀ ਦਲ ਤੋਂ ਵੱਡੀ ਹਾਜ਼ਰੀ ਸਮੁੱਚੇ ਕਾਫਲੇ ਨਾਲ ਆਇਆ ਹੈ।
ਹੈਲੋ।
ਅਸੀਂ ਸੂਚੀ ਖੇਡ ਕਲੱਬ ਦੇ ਵੱਲੋਂ ਵੱਡਾ ਜਿਹੜਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ।